ਪਿਛਲੇ ਕੁਝ ਸਮੇਂ ਤੋਂ ਮੈਰਿਜ ਪਾਲਿਸਨ ਵਿੱਚ ਵਿਆਹ ਸਮਾਗਮਾਂ ਦੌਰਾਨ ਕਈ ਵਫਚੋਰੀ ਦੀਆਂ ਵਾਰਤਾਂ ਸਾਹਮਣੇ ਆਈਆਂ ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਵੇਰਕਾ ਬਾਈਪਾਸ ਤੋਂ ਇੱਕ ਨਿਜੀ ਰਿਜੋਰਟ ਦੇ ਵਿੱਚ ਸਾਹਮਣੇ ਆਇਆ ਜਿੱਥੇ ਕਿ ਬਰਾਤੀਆਂ ਦਾ ਪਰਸ ਚੋਰੀ ਹੋਣ ਦਾ ਮਾਮਲਾ ਸਾਹਮਣੇ ਸੀ ਤੇ ਇਸ ਸਬੰਧੀ ਜਦੋਂ ਪੁਲਿਸ ਥਾਣਾ ਵੱਲਾ ਵੱਲੋਂ ਮਾਮਲਾ ਦਰਜ ਵੀ ਕੀਤਾ ਗਿਆ ਸੀ ਪੁਲਿਸ ਨੇ ਇਸ ਮਾਮਲੇ ਨੂੰ ਟ੍ਰੇਸ ਕਰਦੇ ਹੋਏ ਪਰਸ ਅਤੇ ਪਰਸ ਦੇ ਵਿੱਚ ਨਕਦੀ ਤੇ ਸੋਨੇ ਦੇ ਜਿਵਰਾਤ ਬ੍ਰਾਹਮਤ ਕਰਕੇ આરોપી ਨੂੰ ਵੀ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਅਧਿਕਾਰੀ ਨੇ ਦੱਸਿਆ ਕਿ 12 ਜਨਵਰੀ ਨੂੰ ਥਾਣਾ ਵੱਲਾਦੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਮੈਰਿਜ ਪੈਲਸ ਦੇ ਵਿੱਚੋਂ ਬਰਾਤ ਦੇ ਵਿੱਚੋਂ ਦੋ ਅਣਪਛਾਤੇ ਨੌਜਵਾਨ ਆਏ ਅਤੇ ਉਹਨਾਂ ਨੇ ਮੌਕਾ ਦੇਖਦੇ ਹੋਏ ਬਰਾਤ ਦੇ ਵਿੱਚ ਇੱਕ ਲੇਡੀਜ਼ ਪਰਸ ਚੋਰੀ ਕਰ ਦਿੱਤਾ ਲੇਡੀਜ਼ ਪਰਸ ਚੋਰੀ ਕਰਨ ਤੋਂ ਬਾਅਦ ਉਹ ਥੋ ਫਰਾਰ ਹੋ ਗਏ ਜਿਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰੇ ਖੰਗਾਲੇ ਤੇ ਟੈਕਨੀਕਲ ਤਰੀਕੇ ਦੇ ਨਾਲ ਪਤਾ ਲੱਗਾ ਕਿ ਇਹ ਨੌਜਵਾਨ ਮੁਹਾਲੀ ਪਟਿਆਲਾ ਏਰੀਆ ਦੇ ਵਿੱਚ ਲੁਕੇ ਹਨ ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਪਟਿਆਲੇ ਏਰੀਆ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ ਇਹ ਮਧ ਪ੍ਰਦੇਸ਼ ਦੇ ਇੱਕ ਪਿੰਡ ਦੇ ਰਹਿਣ ਵਾਲੇ ਹਨ ਤੇ ਮਧ ਪ੍ਰਦੇਸ਼ ਦੇ ਉਸ ਪਿੰਡਾਂ ਦੇ ਵਿੱਚ ਲੋਕਾਂ ਦਾ ਇਹੀ ਕੰਮ ਹੈ ਕਿ ਉਹ ਮੈਰਜ ਪੈਲਸਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ ਅਤੇ ਪੁਲਿਸ ਦੀ ਇੱਕ ਟੀਮ ਮਧ ਪ੍ਰਦੇਸ਼ ਵੀ ਗਈ ਬੜੀ ਸਾਵਧਾਨੀ ਨਾਲ ਇਸ ਇਨਵੈਸਟੀਗੇਸ਼ਨ ਨੂੰ ਪੂਰਾ ਕੀਤਾ ਗਿਆ ਪੁਲਿਸ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਦੇ ਕੋਲੋਂ 20 ਤੋਲੇ ਸੋਨਾ ਤੇ 1 ਲੱਖ ਰੁਪਏ ਦੇ ਕਰੀਬ ਕੈਸ਼ ਬਰਾਮਦ ਹੋਇਆ ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਜਿੱਥੇ ਕਿ ਇੱਕ ਨਿੱਜੀ ਮੈਰਿਜ ਪੈਲਸ ਦੇ ਵਿੱਚੋਂ ਬਰਾਤੀਆਂ ਦਾ ਇੱਕ ਪਰਸ ਚੋਰੀ ਕਰਕੇ ਨੌਜਵਾਨ ਇਥੋਂ ਫਰਾਰ ਹੋ ਗਏ ਸਨ ਉਹਨਾਂ ਨੂੰ ਪਟਿਆਲਾ ਏਰੀਆ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਪਿੱਛੋਂ ਇਹ ਮੱਧ ਪ੍ਰਦੇਸ਼ ਦਾ ਇੱਕ ਅਜਿਹਾ ਪਿੰਡ ਹੈ ਜਿੰਨਾਂ ਦਾ ਕੰਮ ਹੈ ਚੋਰੀ ਕਰਨਾ ਜੋ ਕਿ ਵਿਆਹ ਸਮਾਗਮਾਂ ਦੇ ਜਾ ਕੇ ਚੋਰੀਆਂ ਕਰਦੇ ਸਨ ਤਸਵੀਰਾਂ ਵੀ ਦੇਖ ਦੇਖ ਸਕਦੇ ਹੋ ਕਿ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਇਹਨਾਂ ਚੋਰਾਂ ਨੂੰ ਅਰੋਪੀਆਂ ਨੂੰ ਮੌਕੇ ਤੇ ਬਰਾਮਦ ਕਰਕੇ ਇਹਨਾਂ ਕੋਲੋਂ ਸੋਨਾ ਅਤੇ ਨਗਦੀ ਬਰਾਮਦ ਕੀਤੀ ਗਈ ਹੈ ਆਉ ਤੁਹਾਨੂੰ ਸੁਣਾਉਣੇ ਹਾਂ ਇੱਕ ਮੁਕਦਮੇ ਨੂੰ ਲੈ ਕੇ ਹੈ ਇਹ ਮੁਕਦਮਾ 12 ਜਨਵਰੀ ਨੂੰ ਮੁਕਦਮਾ ਨੰਬਰ 3 ਥਾਣਾ ਵੱਲਾ ਨੂੰ ਰਜਿਸਟਰ ਕੀਤਾ ਸੀ ਇਹਦੇ ਵਿੱਚ ਦਾ ਫੋਰੈਸਟ ਰਿਜ਼ੋਰਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ ਮੈਰੇਜ ਪਹਿਲੇ ਸੋ ਦੇ ਵਿੱਚ ਜਿਹੜੀ ਬਰਾਤ ਆਈ ਸੀਗੀ ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ ਸ਼ਾਦੀ ਦੇ ਵਿੱਚ ਚੋਰੀ ਕਰਕੇ ਸਮਾਨ ਇੱਕ ਪਰਸ ਲੈਡੀ ਦਾ ਲੈ ਕੇ ਚਲੇ ਗਏ ਸੀ। ਤੋਂ ਮੁੰਦਈ ਮੁਕਦਮਾ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਐਸ ਐਚਓ ਸਾਹਿਬ ਜਤਿੰਦਰ ਜੀ ਤੇ ਉਹਨਾਂ ਦੀ ਟੀਮ ਇੱਕਦਮ ਹਰਕਤ ਵਿੱਚ ਆ ਕੇ ਉਹਨਾਂ ਨੇ ਕੈਮਰੇ ਕੁਮਰੇ ਦੇਖੇ ਤੇ ਕੈਮਰੇ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਅੱਗੇ-ਅੱਗੇ ਜਾ ਕੇ ਇਹ ਸਾਡੇ ਇਹਨਾਂ ਦੀ ਜਿਹੜਾ ਫੋਨ ਠੀਕਾ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਸੀਗੀ ਬਸ ਸਟੈਂਡ ਦੇ ਨੇੜੇ ਤੋਂ ਸਾਨੂੰ ਲੱਗਿਆ ਕਿ ਬਸ ਸਟੈਂਡ ਜਾ ਕੇ ਬਸ ਲੈ ਕੇ ਕਿਤੇ ਹੋਰ ਤੁਰ ਗਏ ਹੋਣੇ ਤੋਂ ਹਫਤੇ 10 ਦਿਨ ਅਸੀਂ ਪਿੱਛੇ ਲੱਗੇ ਰਹੇ ਸਾਨੂੰ ਕੋਈ ਇਹੋ ਜਿਹਾ ਕਲੂ ਮਿਲਿਆ ਨਹੀਂ ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੁਹਾਲੀ ਪਟਿਆਲਾ ਦੇ ਈਰੀਏ ਤੇ ਤੇ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਉਸ ਤੋਂ ਬਾਅਦ ਮੁਹੱਲੇ ਜਾ ਕੇ ਵੀ ਇੱਕ ਵਾਰਦਾਤ ਕੀਤੀ ਸੀ ਤੇ ਅਸੀਂ ਇਹਨਾਂ ਨੂੰ ਪਟਿਆਲੇ ਤੋਂ ਨਾਇਬ ਕੀਤਾ ਹੈ ਰਾਉਂਡ ਅਪ ਕੀਤਾ ਹੈ ਤੇ ਇੱਕ ਲੜਕਾ ਜਿਹਦਾ ਨਾਮ ਨikhil Sisodia ਉਹ ਅਸੀਂ 28 ਤਾਰੀਖ 28 29 ਤਾਰੀਖ ਦੇ ਆਸ-ਪਾਸ ਰਾਉਂਡ ਅਪ ਕੀਤਾ ਸੀ ਉਸ ਤੋਂ ਬਾਅਦ ਪਤਾ ਲੱਗਿਆ ਇਹ ਜਿਹੜੇ ਬੰਦੇ ਐ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਐ ਇਹਨਾਂ ਦਾ ਡਿਸਟ੍ਰਿਕਟ ਰਾਜਗੜ ਪੈਂਦਾ ਹੈ ਤੇ ਇੱਕ ਪਿੰਡ ਹੈ ਇਹਨਾਂ ਦੇ ਦੋ ਤਿੰਨ ਪਿੰਡ ਉੱਥੇ ਐ ਜੋ ਇਹੋ ਹੀ ਕੰਮ ਕਰਦੇ ਇਹਨਾਂ ਦੇ ਥੋੜੇ ਜੇ ਗੈਂਗਸਟਾਂ ਟਾਈਪ ਦੇ ਜੋ ਛੋਟੀ ਉਮਰ ਦੇ ਮੁੰਡੇ ਆ ਉਹ ਸਾਰੇ ਮੈਰਿਜ ਪਹਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ ਹੋਰ ਵੀ ਆਪਣੇ ਪੰਜਾਬ ਦੇ ਵਿੱਚ ਹਰਿਆਣਾ ਦਿੱਲੀ ਯੂਪੀ ਦੇ ਵਿੱਚ ਇਹਨਾਂ ਦੀ ਹਰਕਤਾਂ ਸਾਹਮਣੇ ਆਈਆਂ ਤੇ ਇਹਨਾਂ ਦਾ ਇਹੀ ਮਾਡਲ ਸੁਪਰੰਡਾਈ ਹੈ ਕਿ ਇਹ ਮੈਰਿਜ ਪਹਲੇਸਾਂ ਦੇ ਵਿੱਚ ਜਾ ਕੇ ਬਾਲਸਪੁਰ ਚੋਰੀ ਕਰਕੇ ਲੈ ਜਾਂਦੇ ਨੇ ਪਹਿਲਾਂ ਵੀ ਕੋਈ ਪਰਚਾ ਹੋਇਆ ਤੁਸੀਂ ਨੂੰ ਪਹਿਲਾਂ ਆਪਣੇ ਇੱਥੇ ਦਾ ਕੋਈ ਪਰਚਾ ਨਹੀਂ ਹੈਗਾ ਆਪਣੇ ਅੰਮ੍ਰਿਤਸਰ ਦਾ ਕੋਈ ਪਰਚਾ ਨਹੀਂ ਹੈ ਹੋ ਸਕਦਾ ਦੂਜੇ ਜਿਵੇਂ ਮੁਹਾਲੀ ਇਹਨਾਂ ਦੇ ਉਹ ਚੋਰੀ ਦਾ ਮੌਲਾ ਸਾਹਮਣੇ ਆਇਆ ਸੀ ਉਹਨਾਂ ਨੇ ਵੀ ਪਰਚਾ ਦਰਜ ਕੀਤਾ ਪਰ ਅੰਮ੍ਰਿਤਸਰ ਦਾ ਇਹਨਾਂ ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਹੈ ਤੇ ਚੋਰੀ ਦੇ ਵਿੱਚ ਰੇਂਜ ਉਹ ਵੈਲਿਊ ਕਿੰਨੀ ਜੀ ਸੀ ਤੇ ਸਾਨੂੰ ਜੀਨੀ ਇਨਫੋਰਮੇਸ਼ਨ ਮਿਲੀ ਥੀ ਤੇ ਸੋਨਾ ਆਰਾਊਂਡ 20 ਟੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਤੇ ਕਾਫੀ ਕੈਸ਼ ਵੀ अराउंड 1 ਲੱਖ ਕੈਸ਼ ਚੋਰੀ ਹੋਇਆ ਸੀ ਤੋਂ ਅਸੀਂ ਸਾਰਾ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਕਾਫੀ ਸਾਨੂੰ ਚੈਲੰਜੇਸ ਆਏ ਨੇ ਸਾਡੀ ਪਾਰਟੀ ਉੱਥੇ ਮੱਧ ਪ੍ਰਦੇਸ਼ ਗਈ ਹੋ ਕਾਫੀ ਚੈਲੈਂਜਿੰਗ ਏਰੀਆ ਹੈ ਕਿਉਂਕਿ ਉਹ ਪਿੰਡ ਐਓਜੇ ਨੇ ਕਿਉਂਕਿ ਉੱਥੇ ਪੁਲਿਸ ਪਾਰਟੀ ਵੀ ਜਾਂਦੀ ਹੈ ਤੇ ਕਾਫੀ ਪਤਰਾ ਪੁਤਰਾ ਉਹ ਕਰਦੇ ਆ ਤੇ ਕਾਫੀ ਚੈਲੈਂਜਿੰਗ ਦਾ ਪਰ ਸਾਡੇ ਐਸ ਐਚਓ ਸਾਹਿਬ ਤੇ ਆਈਓ ਸਾਹਿਬ ਨੇ ਆਪਣੀ ਟੀਮ ਵੱਲੋਂ ਕਾਫੀ ਸੋਚ ਸਮਝ ਕੇ ਆਪਣਾ ਜਿਹੜਾ ਇੰਪਲੀਮੈਂਟੇਸ਼ਨ ਤੋਂ ਆਪਰੇਸ਼ਨ ਤੱਕ ਕਾਫੀ ਚੰਗੀ ਤਰ੍ਹਾਂ ਕੀਤਾ ਐਂਡ ਬਹੁਤ ਅੱਛਾ ਆਪਰੇਸ਼ਨ ਇਹਨਾਂ ਨੇ ਕਿੰਨੀ ਵੱਡੀ ਕਾਮਯਾਬੀ ਸਮਝਦੇ ਇਹ ਦੇਖੋ ਬਹੁਤ ਵੱਡੀ ਕਾਮਯਾਬੀ ਹੈ ਤੁਸੀਂ ਜਿਵੇਂ ਕਹੋ ਅੰਮ੍ਰਿਤਸਰ ਤੋਂ ਲੈ ਕੇ ਮੱਧ ਪ੍ਰਦੇਸ਼ ਜਾਣਾ ਕਾਫੀ ਹਜ਼ਾਰਾਂ ਕਿਲੋਮੀਟਰ ਦਾ ਸਫਰ ਹੈ ਤੇ ਸਾਡੀ ਪੁਲਿਸ ਪਾਰਟੀ ਉੱਥੋਂ ਜਾ ਕੇ 2-3 ਦਿਨ ਠਹਿਰ ਕੇ ਤੇ ਆਪਣਾ ਇੰਟੈਲੀਜੈਂਸ ਦੇ ਨਾਲ ਕਾਫੀ ਪੇਸ਼ੈਂਸ ਦੇ ਨਾਲ ਇਹਨਾਂ ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਤੇ ਕਾਫੀ ਕਮੈਂਡੇਬਲ ਜੋ ਉਹਨਾਂ ਨੇ ਸੀ ਇਹ ਜਿਹੜਾ ਬੰਦਾ ਸੀ ਕਿਸ ਤਰ੍ਹਾਂ ਅੰਦਰ ਬੜਿਆ ਕੋ ਪਤਾ ਲੱਗਾ ਕਿ ਕਿਸ ਤਰ੍ਹਾਂ ਦੇ ਇਹ ਦੇਖੋ ਫੋਰੈਸਟ ਰਿਸੋਰਟ ਜਦੋਂ ਤੁਸੀਂ ਦੇਖੋਗੇ ਉਹਨਾਂ ਦਾ ਗੇਟ ਗੁੱਟ ਓਪਨ ਜਦੋਂ ਆਸੀ ਸ਼ਾਦੀ-ਸ਼ੂਦੀ ਦਾ ਮਾਹੌਲ ਹੁੰਦਾ ਹੈ ਬੰਦੇ ਬਿਜ਼ੀ ਹੁੰਦੇ ਆ ਕੁਛ ਨੁਮਾ ਮਾਹੌਲ ਹੁੰਦਾ ਤੇ ਸਾਡਾ ਧਿਆਨ ਵੀ ਨਹੀਂ ਰਹਿੰਦਾ ਕਿ ਕੌਣ ਬੰਦਾ ਆ ਗਿਆ ਕੌਣ ਚਲੇ ਗਿਆ ਤੇ ਇਹ ਜਿਹੜੇ ਬੰਦੇ ਆਏ ਸੀਗੇ ਪ੍ਰੋਪਰ ਪੈਂਟ ਕੋਟ ਪਹਿਨ ਕੇ ਆਏ ਸੀਗੇ ਤੇ ਜਿਹੜੇ ਜਿਨ੍ਹਾਂ ਦੀ ਸ਼ਾਦੀ ਸੀ ਉਹਨਾਂ ਨੂੰ ਵੀ ਲੱਗਿਆ ਕਿ ਹੋ ਸਕਦਾ ਸਟਾ ਹੋਣ ਤੋਂ ਇਨਾਂ ਨੇ ਵੀ ਸ਼ੱਕ ਨਹੀਂ ਕੀਤਾ ਇਹ ਜਿਹੜੇ ਨਾਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰ ਦਥ ਨੂੰ ਅੰਜਾਮ ਦੇ ਦਿੰਦੇ ਸਰ ਅਕਸਰ ਹੀ ਵਿਆਮਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜਾ ਜਿਹਾ ਆਪਣਾ ਅਲਰਟ ਰਹਿ ਕੇ ਰਹਿਣਾ ਚਾਹੀਦਾ ਕਿਉਂਕਿ ਇੰਨੀ ਵੱਡੀ ਜਿਹੜੀ ਰਕਮ ਅਗਰ ਆਪਸੀ ਪਰਸ ਦੇ ਵਿੱਚ ਰੱਖੀ ਹੈ ਤਾਂ ਪਰਸ ਨੂੰ ਆਪਾਂ ਅਲੋਨ ਨਾ ਛੱਡੀ ਆਪਣੇ ਪਾਸੋਂ ਹੀ ਰੱਖਣਾ ਚਾਹੀਦਾ ਹੈ ਪਰ ਤਾਂਕਿ ਕੋਈ ਵੀ ਅਜਿਹੀ ਘਟਨਾ ਨਾ ਵਾਪਰੀ ਜਾਵੇ ਬਾਕੀ ਪਹਿਲੇ ਸਾਰਿਆਂ ਨੂੰ ਵੀ ਥੋੜਾ ਰਿਸਪੋਨਸੀਬਲ ਹੋਣਾ ਚਾਹੀਦਾ ਅ ਮੈਂ ਆਪਣੇ ਚੰਗੀ ਤਰੇ ਲਗਾ ਕਿਉਂਕਿ ਇੰਨੀ ਮੋਟੀ ਰਕਮ ਉਹ ਵਸੂਲ ਕਰਦੇ ਨੇ 10-12 ਲੱਖ ਦੇ ਵਿੱਚ ਪਹਿਲੇ ਬੁੱਕ ਹੁੰਦਾ ਤਾਂ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ